ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਸਾਂਗਰਾ, ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ। ਵੀਰ ਸ਼ਬਾਜ਼ ਦੇ ਕੋਲ ਆਏ ਹਾਂ ਦੋਸਤੋ। ਸ਼ਬਾਜ਼ ਵੀਰ ਦੇ ਘਰੋਂ ਇੱਕ ਦੋਸਤੋ ਪਹਿਲਾਂ ਵੀ ਆਪਾਂ ਪੋਸਟ ਪਾਈ ਸੀਗੀ, ਇੱਕ ਘਰੇਲੂ ਵਹਿੜ ਵੀਰ ਨੇ ਸੇਲ ਕੀਤੀ ਸੀ ਸਾਹੀਵਾਲ ਅੰਗ ਦੇ ਵਿੱਚ। ਅੱਜ ਤਿੰਨ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ। ਕਿਤੇ ਨਾ ਕਿਤੇ ਇੱਕ ਪਸ਼ੂ ਵਪਾਰ ਦੀ ਜਿਹੜੀ ਦੋਸਤੋ ਵੀਰ ਨੇ ਸ਼ੁਰੂਆਤ ਵੀ ਕੀਤੀ ਆ, ਤੇ ਉਹ ਸ਼ੁਰੂਆਤ ਜਿਹੜੀ ਦੋਸਤੋ ਪਹਿਲੀ ਆ, ਵੀਰ ਨੇ ਬਿਲਕੁਲ ਤਿੰਨ ਵਹਿੜਾਂ ਲਿਆ ਕੇ ਤੁਹਾਡੇ ਸਾਹਮਣੇ ਪੇਸ਼ ਕੀਤੀਆਂ ਨੇ। ਇੱਕ ਵਹਿੜ ਸੂਈ ਆ ਤੇ ਦੋ ਗੱਭਣ। ਪੂਰੀ ਡਿਟੇਲ, ਸੂਆ ਕਿੰਨਵਾਂ ਜਿਹੜਾ ਦੋਸਤੋ ਇਹ ਵਹਿੜਾਂ ਅੱਗੇ ਸੂਣ ਵਾਲੀਆਂ ਨੇ, ਤੇ ਜਿਹੜੀ ਵਹਿੜ ਸੂਈ ਆ ਉਹ ਕਿੰਨਵੇਂ ਸੂਬੇ ਦੇ ਵਿੱਚ ਆ, ਕਿੰਨਾ ਥੱਲੇ ਮਿਲਕ ਰਿਕਾਰਡ, ਕੀ ਮੁੱਲ ਰਹਿਣ ਵਾਲੇ ਆ ਇਹਨਾਂ ਪਸ਼ੂਆਂ ਦੇ, ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ। ਸੁਲਤਾਨਪੁਰ ਲੋਧੀ ਤੋਂ ਜਿਹੜਾ ਕੋਈ ਵੀਰ ਆ ਰਿਹਾ ਦੁਆਬੇ ਵਾਲੀ ਸਾਈਡ ਤੋਂ, ਤੇ ਦਸ ਕਿਲੋਮੀਟਰ ਦੀ ਦੂਰੀ ਆ ਦੋਸਤੋ ਪਿੰਡ ਸਾਂਗਰੇ ਦੀ। ਬਾਊਪੁਰ ਪਿੰਡ ਬਿਲਕੁਲ ਨਜ਼ਦੀਕ ਆ, ਤੇ ਲਹਿੰਦੇ ਪਾਸੇ ਵੱਲ ਘੜਕਾ ਪਿੰਡ ਆ। ਤੇ ਮਾਝੇ ਵਾਲੀ ਸਾਈਡ ਤੋਂ ਕੋਈ ਵੀਰ ਆ ਰਿਹਾ ਤੇ ਚੋਹਲਾ ਸਾਹਿਬ ਤੋਂ ਵੀ ਦੂਰੀ ਜਿਹੜੀ ਕੋਈ ਅੱਠ ਸੱਤ ਕਿਲੋਮੀਟਰ ਦੀ ਹੈਗੀ ਆ ਪਿੰਡ ਸਾਂਗਰੇ ਦੀ। ਤਰੀਕ ਅੱਜ ਦੋਸਤੋ ਤੁਸੀਂ ਨੋਟ ਕਰ ਲਓ ਤਿੰਨ ਅਪ੍ਰੈਲ, ਤੇ ਸਮਾਂ ਕੋਈ ਦੁਪਹਿਰ ਦੇ ਬਾਰਾਂ ਵੱਜ ਕੇ ਦਸ ਮਿੰਟ ਦਾ ਹੈ। ਡਿਟੇਲ ਆਪਾਂ ਵੀਰ ਸ਼ਬਾਜ਼ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਪੂਰੀ ਜਾਣਕਾਰੀ ਲੈਂਦੇ ਆ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ ਦੋਸਤੋ ਸਾਰੇ ਕਿਸਾਨ ਫਾਰਮਰ ਵੀਰਾਂ ਨੂੰ ਸਮਝ ਵਿੱਚ ਆ ਸਕੇ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸ਼ਬਾਜ਼, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ ਠੀਕ ਠਾਕ?
ਬਹੁਤ ਬਹੁਤ ਵਧੀਆ, ਠੀਕ ਠਾਕ ਹੈ ਜੀ।
ਅੱਛਾ ਵੀਰ ਸ਼ਬਾਜ਼, ਅੱਜ ਤੋਂ ਪਹਿਲਾਂ ਮੈਨੂੰ ਤਾਂ ਮਹੀਨਾ ਕੀ ਹੋ ਗਿਆ ਆਪਣੇ ਵੀਡੀਓ ਪਾਈ ਸੀ ਘਰੇਲੂ ਇੱਕ ਆਪਾਂ ਵਹਿੜ ਘਰੋਂ ਸੇਲ ਕੀਤੀ ਸੀ, ਤੇ ਹੁਣ ਮਤਲਬ ਕਿਤੇ ਮੈਂ ਇੱਕ ਸ਼ੁਰੂਆਤ ਕਰ ਲਈ ਵੀ ਵਪਾਰ ਦਾ ਕੰਮ ਵੀ ਕਰ ਲਈਏ ਨਾਲ, ਤੇ ਚਾਹੀਦਾ ਜ਼ਰੂਰੀ ਹੈ ਵੀ ਚੰਗਾ ਸਾਫ ਸੁਥਰਾ ਪਸ਼ੂ ਨਿਕਲੇ ਤੇ ਜੰਮ ਸਾਹਮਣੇ ਜ਼ਰੂਰ ਪੇਸ਼ ਕਰੀਏ।
ਹਾਂਜੀ ਹਾਂਜੀ, ਮਹੀਨੇ ਤੋਂ ਉੱਪਰ ਹੀ ਹੋ ਗਿਆ ਟਾਈਮ ਜੀ। ਹਾਂਜੀ ਹਾਂਜੀ ਹਾਂ ਆ ਸੇਲ ਕੀਤੀ। ਹਾਂਜੀ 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 ਬਿਲਕੁਲ ਜੀ। ਆ ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ।
ਅੱਛਾ ਵੀਰ ਸ਼ਬਾਜ਼, ਅੱਜ ਆਪਣੇ ਕੋਲ ਤਿੰਨ ਵਹਿੜਾਂ, ਇੱਕ ਸੂਈ ਤੇ ਦੋ ਗੱਭਣ।
ਹਾਂ, ਦੋ ਗੱਭਣ ਹੈ ਜੀ।
ਤੇ ਜਿਹੜੀਆਂ ਗੱਭਣ ਵਹਿੜਾਂ ਵੈਸੇ ਇਹਨਾਂ ਦਾ ਸਮਾਂ ਕਿੰਨਾ ਕਿੰਨਾ ਪਿਆ ਜੇ ਸੂਣ ਚ?
ਇਹ ਬਾਈ ਜਿਹੜੀ ਆਹ ਵੈੜ ਹੈ ਤੇ ਕੋਈ ਸੱਤ ਤੋਂ ਸੱਤ ਅੱਠ ਦਿਨ ਮੰਨ, ਹਫ਼ਤਾ ਮੰਨ ਕੇ ਲਓ ਇਹ ਲਊਗੀ।
ਠੀਕ ਹੈ ਜੀ, ਠੀਕ ਹੈ ਜੀ,
ਦੂਜੀ ਜਿਹੜੀ ਉਹ ਬਾਰਾਂ ਤੋਂ ਪੰਦਰਾਂ ਦਿਨ ਵੀ ਖੜ ਸਕਦੀ ਹੈ ਜੀ।
ਠੀਕ, ਜਰਸੀ ਅੰਗ ਹੀ ਆ ਗਿਆ ਯਾਰ ਜੀ।
ਇਹ ਹਾਂਜੀ, ਤਿੰਨੇ ਜਰਸੀ ਹੈ ਜੀ।
ਠੀਕ ਹੈ ਜੀ। ਲਓ ਵੀ ਜਰਸੀ ਅੰਗ ਦੇ ਵਿੱਚ ਆ ਦੋਸਤੋ ਤਿੰਨੇ ਵਹਿੜਾਂ।
ਹਾਂਜੀ,
ਤੇ ਪਹਿਲਾਂ ਜਿਹੜੀ ਸ਼ੁਰੂਆਤ ਆ ਉਹ ਆਪਾਂ ਸੂਈ ਸਵਾਈ ਵਹਿੜ ਤੋਂ ਕਰ ਲੈਂਦੇ ਆ, ਬਾਕੀ ਦੋ ਗੱਭਣ ਜਿਹੜੀਆਂ ਵਹਿੜਾਂ ਬਾਅਦ ਵਿੱਚ ਦਿਖਾ ਦਾਂਗੇ। ਤੇ ਵੀਰ ਸ਼ਬਾਜ਼ ਨਾਲ ਦੀ ਨਾਲ ਇੱਕ ਡਿਟੇਲ ਸਾਂਝੀ ਕਰਦੀ ਆ ਵੀ ਇਹ ਸੂਆ ਕਿੰਨਵਾਂ ਸੂਈ ਜਰਸੀ ਜਿਹੜੀ ਆਪਣੀ ਪਹਿਲਾ।
ਇਹ ਸੂਏ ਪਹਿਲਾ ਸੂਆ ਸੂਈ ਹੈ ਜੀ। ਹਾਂਜੀ, ਅੱਜ ਕੋਈ ਇਹਨੂੰ ਬਾਰਾਂ ਤੇਰਾਂ ਦਿਨ ਮੰਨ ਕੇ ਚੱਲੋ ਜੀ ਸੂਈ ਨੂੰ ਹੋ ਗਏ ਆ।
ਠੀਕ ਹੈ ਜੀ, ਠੀਕ ਹੈ ਜੀ,
ਦੁੱਧ ਦੇ ਥੱਲੇ ਹੈਗਾ ਤੇਰਾਂ ਤੋਂ ਲੀਟਰ ਤੋਂ ਬਾਹਰ ਜੀ, ਪਰ ਆਪਾਂ ਗਿਆਰਾਂ ਲੀਟਰ ਦੀ ਗਰੰਟੀ ਦੇਣੀ ਹੈ ਜੀ ਇਹਦੀ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਗਿਆਰਾਂ ਲੀਟਰ ਦੀ ਕੋਈ ਬਾਕੀ ਟਾਈਮ ਨੋਟ ਕਰਵਾ ਦਿਓ, ਚੱਡੇ ਦੀ ਜੱਜਮੈਂਟ ਉਸ ਹਿਸਾਬ ਨਾਲ ਕਰ ਲਈ ਕੋਈ ਆਪਦੀ।
ਠੀਕ ਹੈ ਜੀ। ਲਓ ਦੋਸਤੋ ਪਹਿਲਾਂ ਨਾ ਪਲੂਣ ਵੱਛੀ ਸੂਈ ਆ ਤੇ ਗਿਆਰਾਂ ਕੁ ਕਿਲੋ ਵੀਰ ਹੁਣ ਦੱਸ ਰਿਹਾ ਵੀ ਗਿਆਰਾਂ ਕੁ ਕਿਲੋ।
ਹਾਂਜੀ ਹਾਂਜੀ ਹਾਂਜੀ, ਕੋਈ ਗਰੰਟੀ ਗਰੰਟੀ ਆ, ਉਹ ਦੁੱਧ ਦੁੱਧ ਤੇਰਾਂ ਲੀਟਰ ਹੋਊਗਾ ਜੀ।
ਅੱਛਾ ਜੀ,
ਹਾਂਜੀ, ਆਪਾਂ ਗਿਆਰਾਂ ਦੀ ਗਰੰਟੀ, ਭਾਵੇਂ ਕੋਈ ਧਾਰ ਬਣਾ ਮਾਰੇ ਜੀ।
ਆ ਸੂਈ ਨੂੰ ਪੰਦਰਾਂ ਚੌਦਾਂ ਕੁ ਦਿਨ ਹੋ ਗਏ, ਬਾਰਾਂ ਤੇਰਾਂ ਕੁ ਦਿਨ।
ਬਾਰਾਂ ਬਾਰਾਂ ਤੇਰਾਂ ਦਿਨ ਮੰਨ ਕੇ ਚੱਲੋ ਜੀ, ਬਾਰਾਂ ਕੋ ਪੰਦਰਾਂ ਹੀ ਮੰਨ ਰਹੇ, ਕੋਈ ਗੱਲ ਨਹੀਂ ਜੀ।
ਮਗਰ ਬੱਚਾ ਜੀ, ਮਗਰ ਬੱਚਾ।
ਹਾਂਜੀ, ਉਹ ਬੱਚਾ ਵੀ ਬੱਚਾ ਜੀ।
ਤੇ ਸੁਬਾਹ ਚਵਾਈ ਇਹਦੀ ਕਿੰਨੇ ਕੁ ਵਜੇ ਹੋਈ ਆ?
ਹਾਂਜੀ, ਇਹ ਸੰਧੂ ਸਾਹਿਬ ਛੇ ਵਜੇ ਦਿਨੇ ਚਵਾਈ ਕੀਤੀ ਇਹਦੀ। ਆ ਚੱਡੇ ਦੀ ਜੱਜਮੈਂਟ ਉਸ ਹਿਸਾਬ ਨਾਲ ਕਰ ਲਿਓ ਵੀ ਟਾਈਮ ਵਾਲਾ।
ਠੀਕ ਹੈ ਜੀ। ਲਓ ਦੋਸਤੋ ਉਹ ਹਿਸਾਬ ਨਾਲ ਤੁਸੀਂ ਇੱਕ ਜੱਜਮੈਂਟ ਕਰ ਲਿਓ, ਠੀਕ ਹੈ ਜੀ।
ਹਾਂਜੀ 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 ਹਾਂਜੀ
ਬਾਰਾਂ ਵੱਜ ਕੇ ਦਸ ਪੰਦਰਾਂ ਕੁ ਮਿੰਟ ਦਾ ਸਮਾਂ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਤੇ ਉਹ ਹਿਸਾਬ ਨਾਲ ਤੁਸੀਂ ਵੇਖ ਲਿਓ ਵੀ ਮਾਰਨਿੰਗ ਜਿਹੜੀ ਪੰਜ ਛੇ ਵਜੇ ਚਵਾਈ ਹੋਈ ਆ, ਮਗਰ ਬੱਚਾ ਬੈਠ ਦੇ।
ਹਾਂਜੀ ਹਾਂਜੀ ਹਾਂਜੀ
ਬਾਕੀ ਇੱਕ ਵਾਰੀ ਥੋੜਾ ਜਿਹਾ ਤੁਹਾਨੂੰ ਨੇੜੇ ਤੋਂ ਵੀ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਵੇਖੋ ਜੀ, ਹਵਾਨੇ ਲੇਵੇ ਦੀ ਤੁਸੀਂ ਵੇਖੋ, ਥਣ ਵੈਸੇ ਹੱਥੀਂ ਚਵਾਈ ਵਾਲਾ।
ਹਾਂਜੀ, ਹਾਂਜੀ, ਥਣ ਥਣ ਬਹੁਤ ਵਧੀਆ ਜੀ।
ਬਾਕੀ ਮੁੱਲ ਮਿਲਾਉਣ ਦੇ ਵਿੱਚ ਬੰਗਾ ਬੁੰਗਾ ਪਾ ਲਈਦਾ ਵੈਸੇ।
ਨਹੀਂ ਇਹ ਸੰਧੂ ਸਾਹਿਬ, ਆਪਾਂ ਜੂੜ ਪਾ ਕੇ ਰੱਸੀ ਲੱਤਾਂ ਨੂੰ ਪਾ ਕੇ ਚੋਣੇ ਆ, ਥੋੜੀ ਜਿਹੀ ਔਲ ਕਰਦੀ ਆ।
ਅੱਛਾ ਜੀ, ਅੱਛਾ ਜੀ,
ਆਪਾਂ ਵੀਰ ਕੋਈ ਦੂਰੋਂ ਭੈਣ ਭਰਾ ਆਵੇ, ਆਪਾਂ ਨੂੰ ਦੱਸ ਦੇਣਾ ਪਹਿਲਾਂ ਵੀ ਗਲਤ ਆਪਾਂ ਝੂਠ ਮਾਰ ਕੇ ਨਹੀਂ ਵੈੜ ਵਿੱਚ ਨਹੀਂ, ਕਿਉਂਕਿ ਇਹ ਨਾ ਥੋੜੀ ਔਲ ਕਰਦੀ ਰਸ ਰੱਸੀ ਪਾ ਕੇ ਅਸੀਂ ਦੋਨਾਂ ਥਾਂ ਚਵਾਈ ਕਰਦੇ ਪਹਿਲਾਂ।
ਹਾਂਜੀ, ਪਹਿਲਣ ਵੱਛੀ ਕਰਕੇ ਹੋ ਸਕਦਾ।
ਹਾਂਜੀ ਹਾਂਜੀ ਹਾਂਜੀ
ਠੀਕ ਆ ਜੀ। ਲਓ ਵੀ ਪਹਿਲਣ ਵੱਛੀ ਦੋਸਤੋ ਸੂਈ ਕਰਕੇ ਵੀਰ ਦਾ ਵੀ ਥੋੜੀ ਔਲ ਕਰਦੀ ਆ। ਕਈ ਵਾਰ ਨਾਰਮਲ ਪਸ਼ੂ ਕਰਦੇ ਆ, ਚਲੋ ਟਿਕ ਟਕਾ ਜਾਂਦੇ ਅੱਗੇ, ਕੋਈ ਵੀਰ ਟਿਕ ਟਕਾ ਲਵੇ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ
ਨਵੇਂ ਕਿੱਲੇ ਤੇ ਜਾਂਦਾ ਕੋਈ ਦੋ ਚਾਰ ਪੰਜ ਦਿਨ ਸੱਤਾਂ ਦਿਨਾਂ ਤੱਕ ਪਸ਼ੂ ਟਿਕ ਟਕਾ ਜਾਂਦਾ।
ਹਾਂਜੀ ਹਾਂਜੀ
ਬਾਕੀ ਮਾੜਾ ਮੋੜੋ ਵੀਰਾਂ ਦਾ ਵੀ ਰੱਸੀ ਜੂਟ ਪਾ ਕੇ ਚਵਾਈ ਕਰਦੇ ਆ।
ਹਾਂਜੀ ਹਾਂਜੀ
ਗਿਆਰਾਂ ਕਿਲੋ ਧਾਰਾਂ ਇਸ ਵਕਤ ਇਹਦੇ ਥੱਲੇ ਹਾਜ਼ਰ, ਜਿਹੜਾ ਬਿਲਕੁਲ ਕਿਸੇ ਵੀਰ ਨੇ ਚੋ ਲੈਣਾ ਘਰ ਆਣ ਕੇ।
ਹਾਂਜੀ।
ਆ ਲਓ ਜੀ, ਬਾਕੀ ਥੋੜਾ ਥਣ ਤੁਹਾਨੂੰ ਆਪਾਂ ਨੇੜੇ ਤੋਂ ਦਿਖਾ ਦਈਏ। ਆ ਲਓ, ਆ ਲਓ ਜੀ, ਠੀਕ ਆ। ਉਹ ਚਾਰੇ ਥਾਣਾ ਬਿਲਕੁਲ ਇੱਕੋ ਜਿਹਾ ਸਾਈਜ਼, ਠੀਕ ਆ ਜੀ। ਵਿਰਲਾ ਬੁਰਲਾ ਬਿਲਕੁਲ ਤੁਹਾਡੇ ਸਾਹਮਣੇ ਆ। ਦੇਖੋ ਜੀ। ਅੱਛਾ ਵੀਰ ਸ਼ਬਾਜ, ਬਾਕੀ ਚੋਣ ਚਾਣ ਦੇ ਵਿੱਚ ਮੋਟੀ ਆ ਧਾਰ ਬਿਲਕੁਲ ਚੰਗੀ।
ਕੋਈ ਕਿਸੇ ਕਿਸਮ ਦੀ ਕੰਪਲੇਂਟ ਨਹੀਂ, ਬਿਲਕੁਲ ਸਾਫ ਸੁਥਰੀ, ਕਿਸੇ ਚਵਾਈ ਤੋਂ ਜੀ ਆਪਣੀ ਜ਼ਿੰਮੇਵਾਰੀ ਗਰੰਟੀ ਹੈ ਜੀ ਆਪਣੀ।
ਠੀਕ ਹੈ ਭਰਾ,
ਹਾਂਜੀ, ਚਵਾਈ ਦੀ ਨਹੀਂ ਕੰਪਲੇਂਟ, ਸਿਰਫ ਆਪਾਂ ਇਹੀ ਗੱਲ ਜਿਹੜੀ ਆਪਾਂ ਥੋੜੀ ਔਲ ਕਰਦੀ ਆਪਾਂ ਉਹ, ਕਿਉਂਕਿ ਵੀਡੀਓ ਦੱਸ ਦੇਣਾ ਚਾਹੀਦਾ ਜੀ, ਜਿਹੜੀ ਗਲਤ ਗੱਲ ਹੋਵੇ ਐਵੇਂ ਤੁਹਾਨੂੰ ਕੋਈ ਝੂਠ ਮਾਰੀ ਜਾਈਏ ਜੀ।
ਕਿਸੇ ਦੇ ਧਿਆਨ 'ਚ ਆ ਜਾਂਦੀ ਹੈ ਗੱਲ, ਚੱਲ ਸੌਦਾ ਕਰਨ ਤੋਂ ਪਹਿਲਾਂ ਬਾਅਦ ਵਿੱਚ ਕਿਸੇ ਨੂੰ ਦਿੱਕਤ ਨਾ ਹੋਵੇ।
ਹਾਂਜੀ ਹਾਂਜੀ, ਕਿਉਂਕਿ ਮੁੜ ਕੇ ਅਗਲਾ ਬੰਦਾ ਕਹਿੰਦਾ ਦੂਰੋਂ ਕਹਿੰਦਾ ਵੀ ਉਹਨਾਂ ਦੱਸਿਆ ਨਹੀਂ ਸਾਨੂੰ। ਹਾਂਜੀ ਹਾਂਜੀ।
ਸਹੀ ਹੈ, ਸਹੀ ਹੈ। ਤੇ ਇਹਦਾ ਮੁੱਲ ਕੀ ਰੱਖਿਆ ਹੋਇਆ ਵੀਰ, ਕੀ ਕਰਦੇ ਆ ਡਿਮਾਂਡ ਦੀ?
ਸੰਧੂ ਸਾਹਿਬ, ਉਸ ਤਰ੍ਹਾਂ ਤੇ ਤੁਹਾਨੂੰ ਤੁਹਾਨੂੰ ਦੱਸੀਏ, ਜਿਸ ਤਰ੍ਹਾਂ ਦੀ ਵੈੜ ਉਸ ਤਰ੍ਹਾਂ ਦੇ ਜੇ ਬਿਲਕੁਲ ਵੀ ਔਲ ਨਾ ਕਰਦੀ ਹੋਏ ਫਿਰ ਤੇ ਭਾਵੇਂ ਚਾਲੀ ਨੂੰ ਵੇਚ ਦਈਏ, ਪਰ ਹੁਣ ਤੁਹਾਨੂੰ ਪਤਾ ਵੀ ਆਪਾਂ ਜਿਹੜੀ ਗੱਲ ਦੱਸੀ ਤੁਹਾਨੂੰ ਵੀ ਔਲ ਕਰਦੀ ਆ, ਉਹਦੇ ਮੁਤਾਬਕ ਆਪਾਂ ਪੈਂਤੀ ਹਜ਼ਾਰ ਰੁਪਈਆ ਰੇਟ ਹੈ ਜੀ ਇਹਦਾ।
ਹਾਂ ਆ ਹਾਂ ਵੀ ਪਹਿਲਣ ਵੱਛੀ ਆ, ਚਲੋ ਕੋਈ ਟਿਕ ਟਕਾ ਦੇ ਵਿੱਚ ਕੋਈ ਮਾੜਾ ਮੋਟਾ ਹੱਥ ਭਰਨਾ ਪੈਂਦਾ ਬੰਦੇ ਨੂੰ।
ਹਾਂਜੀ ਹਾਂਜੀ ਹਾਂਜੀ, ਨਹੀਂ ਜੀ ਆਪਾਂ ਗੱਲ ਦੱਸ ਦਿੱਤੀ ਹੈ ਜੀ, ਬਿਲਕੁਲ ਆਪਾਂ ਐਵੇਂ ਕਹੀਏ ਵੀ ਜਿਹੜੀ ਗੱਲ ਦੱਸ ਦਿੱਤੀ ਆ।
ਆ ਆ ਪੈਂਤੀ ਹਜ਼ਾਰ ਦੀ ਜੀ।
ਹਾਂਜੀ, ਬਾਕੀ ਹਾਂਜੀ ਹਾਂਜੀ, ਬਾਕੀ ਕੋਈ ਗੱਲ ਨਹੀਂ, ਮਾਣ ਤਾਨ ਭੈਣ ਭਰਾਵਾਂ ਦਾ ਕਰਾਂਗੇ।
ਲਓ ਜੀ,
ਹਾਂਜੀ, ਪੈਂਤੀ ਹਜ਼ਾਰ ਰੁਪਏ।
ਲਓ ਦੋਸਤੋ ਪੈਂਤੀ ਹਜ਼ਾਰ। ਅੱਛਾ ਵੀਰ ਸ਼ਬਾਜ਼, ਇੱਕ ਗੱਲ ਆ ਯਾਰ, ਅੱਜ ਕੱਲ ਨਾ ਚਲੋ ਚੱਲੀ ਦਾ ਜਾਂਦਾ ਵਪਾਰ ਤਾਂ ਹਰ ਕੋਈ ਬੰਦਾ ਵੀਰ ਕਰਦਾ, ਕਿਤੇ ਨਾ ਕਿਤੇ ਦੱਸਣਾ ਹੋਰ ਤੇ ਨਿਕਲਦਾ ਹੋਰ ਕੁਛ।
ਹਾਂਜੀ ਹਾਂਜੀ,
ਉਹ ਤੇ ਨਹੀਂ ਕੋਈ ਗੱਲ ਵੀ ਗਿਆਰਾਂ ਤੇ ਗਿਆਰਾਂ ਚਵਾ ਦਾਂਗੇ ਆਪਾਂ।
ਮੈਂ ਕਿਹਾ ਜੀ, ਮੈਂ ਤੁਹਾਨੂੰ ਕਿਹਾ ਜੀ ਦੁੱਧ ਬਾਰਾਂ ਤੋਂ ਬਾਹਰ ਹੋਊਗਾ, ਬਸ ਗਿਆਰਾਂ ਦੀ ਗਿਆਰਾਂ ਦੀ ਭਾਵੇਂ ਧਾਰ ਬਣਾ ਮਾਰੇ, ਕੋਈ ਗਰੰਟੀ ਹੈ ਜੀ ਆਪਣੀ।
ਹਾਂਜੀ ਠੀਕ ਹੈ ਜੀ,
ਹਾਂਜੀ, ਕਿਉਂਕਿ ਆਪਾਂ ਤੁਹਾਨੂੰ ਕਹੀਏ ਕਿਲੋ ਘੱਟ ਦੱਸਣਾ ਜੀ, ਵੱਧ ਨਹੀਂ ਦੱਸਣਾ ਜੀ।
ਠੀਕ ਹੈ। ਲਓ ਵੀ ਭਰਾਵੋ, ਇਹ ਵੈੜ ਆ ਪਹਿਲੇ ਨੰਬਰ ਤੇ ਪੈਂਤੀ ਹਜ਼ਾਰ ਦੀ ਮਿਲ ਜੂਗੀ।
ਹਾਂਜੀ
ਆ ਬੱਚਾ, ਠੀਕ ਹੈ ਜੀ, ਬਾਰਾਂ ਤੇਰਾਂ ਦਿਨਾਂ ਦਾ ਸੂਆ।
ਹਾਂਜੀ ਹਾਂਜੀ ਹਾਂਜੀ
ਆ ਲਓ, ਠੀਕ ਆ। ਮੈਲੇ ਮੂਲਿਓਂ ਸਟਾਰਟ ਹੋ ਗਈ ਹੋਣੀ ਆ ਕਰਮਾਂ ਵਾਲੀ ਵੈਸੇ।
ਹਾਂਜੀ ਹਾਂਜੀ
ਦੁੱਧ ਅੱਗੋਂ ਕੋਈ ਵੀਰ ਚੰਗੀ ਸੇਵਾ ਕਰ ਲੂਗਾ, ਵਧਾ ਲਓਗੇ।
ਹਾਂਜੀ, ਦੁੱਧ ਤੇਰਾਂ ਚੌਦਾਂ ਕਿਲੋ ਕਰ ਜੂ ਜੀ ਸੰਧੂ ਸਾਹਿਬ, ਦੁੱਧ ਤੇਰਾਂ ਚੌਦਾਂ ਕਿਲੋ ਕਰ ਜੂ।
ਠੀਕ ਹੈ ਜੀ। ਲੈ ਵੀ ਵੀਰ ਸ਼ਬਾਜ਼, ਅੱਗੇ ਸੈਕਿੰਡ ਨੰਬਰ ਤੇ ਜਿਹੜੀ ਇਹ ਜਰਸੀ ਆ ਗਈ ਆਪਣੇ।
ਹਾਂਜੀ ਹਾਂਜੀ, ਇਹ ਇਹ ਦੂਜਾ ਸੂਆ ਵੈੜ ਜੀ, ਇਹ ਕੋਈ ਅਜੇ ਸੱਤ ਤੋਂ ਅੱਠ ਦਿਨ ਲੈ ਜੂ ਜੀ।
ਅੱਛਾ ਜੀ, ਅੱਠ ਸੱਤ ਅੱਠ ਸੱਤ ਦਿਨ ਹੈ ਕੱਢਦੀ ਹੈ।
ਹਾਂਜੀ ਹਾਂਜੀ, ਮੰਨ ਕੇ ਸੱਤ ਅੱਠ ਦਿਨ ਅਜੇ ਲੈ ਜੂ ਜੀ।
ਲਓ ਜੀ ਦੋਸਤੋ, ਛੋਟੀ ਜੀ ਬੂਥੀ ਆ ਬਿਲਕੁਲ, ਫੇਸ ਕੁਆਲਿਟੀ ਡੂੰਗ ਡਾਂਗ ਬਿਲਕੁਲ ਉਸੇ ਤਰ੍ਹਾਂ ਦੋਨਾਂ ਅੱਖਾਂ ਦੇ ਵਿਚਕਾਰ ਡੰਗਾਈ ਆ ਪੂਰੀ, ਬਿਲਕੁਲ ਛੋਟਾ ਜਿਹਾ ਕੰਨ ਤੇ ਛੋਟਾ ਜਿਹਾ ਫੇਸ, ਠੀਕ ਆ।
ਹਾਂਜੀ ਹਾਂਜੀ, ਆ ਦੇਖੋ ਜੀ ਮੂੰਹ ਵੇਖੋ ਜੀ, ਆਹ ਵੇਖੋ। ਹਾਂਜੀ ਹਾਂਜੀ, ਆ ਕੰਨ ਕੋਲ ਵੇਖੋ। ਹਾਂਜੀ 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 ਹਾਂਜੀ,
ਤੇ ਬਾਕੀ ਥਣ ਚੱਡੇ ਦੀ ਵੀ ਤੁਹਾਨੂੰ ਦਿਖਾ ਦਿੰਦੇ ਆ, ਕਰਮਾਂ ਵਾਲੀ ਪੂਰੀ ਖਬਰਦਾਰ। ਆ ਲਓ। ਅੱਛਾ ਵੀਰ, ਵੈਸੇ ਪੰਜ ਸੱਤ ਦਿਨਾਂ ਦੇ ਵਿੱਚ ਪੂਰੀ ਹੋਰ ਤਿਆਰੀ ਕਰਨ ਦੀ ਸੰਭਾਵਨਾ ਪੂਰੀ ਹੈ।
ਪੂਰੀ ਪੂਰੀ ਆ ਵੇਖੋ, ਦੋ ਤਿੰਨ ਦਿਨ ਹੋ ਗਏ, ਹੁਣ ਥੋੜੀ ਉਤਰਨੀ ਸ਼ੁਰੂ ਹੋਈ ਆ।
ਆ
ਬਾਕੀ ਤੁਹਾਨੂੰ ਦੱਸਿਆ ਕਿ ਦੋ ਦਿਨ ਵਾਧੂ ਖੜ ਸਕਦੀ, ਚਾਰ ਦਿਨ ਘੱਟ ਪਹਿਲਾਂ, ਦੋ ਦਿਨ ਪਹਿਲਾਂ ਸੂ ਸਕਦੀ ਹੈ ਜੀ। ਐਵੇਂ ਆਪਾਂ ਕਹਿ ਦਈਏ ਵੀ ਜਿਹੜਾ ਇਹਨੇ ਕੱਲ ਨੂੰ ਸੂ ਬਣਾ, ਪਰਸੋਂ ਨੂੰ ਸੂ ਬਣਾ ਜੀ।
ਆ ਲਓ ਜੀ, ਲਓ ਜੀ। ਸੋ ਲੇਵਟੀ ਲੂਟੀ ਜਿਹੜੀ ਦੋਸਤੋ ਬਿਲਕੁਲ ਤੁਸੀਂ ਵੇਖੋ, ਠੀਕ ਆ ਜੀ। ਤੇ ਕੱਦ ਜਿਹੜਾ ਦੋਸਤੋ ਦਰਮਿਆਨਾ ਕੱਦ ਆ, ਵੀ ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ, ਉਹ ਤੁਸੀਂ ਉਸ ਹਿਸਾਬ ਨਾਲ ਵਿਉਂਤ ਆਪਣੀ ਲਾ ਲਿਓ, ਠੀਕ ਆ ਜੀ। ਜਿੱਡੀ ਆਪਾਂ ਨਾਰਮਲ ਇੱਕ ਜਰਸੀ ਵੈੜ ਜਰਸੀ ਗਾਂ ਵੇਖਦੇ ਆ, ਦਰਮਿਆਨੀ ਹਾਈਟ ਦੇ ਵਿੱਚ ਆ, ਪਰ ਕਰਮਾਂ ਵਾਲੀ ਸਫਾਈਆਂ ਸਫੂਈਆਂ ਲੈ ਕੇ ਚੰਗੀ ਸਾਹਮਣੇ ਪੇਸ਼ ਹੋਈ ਆ।
ਹਾਂਜੀ ਹਾਂਜੀ, ਬਾਕੀ ਠੰਡੀ ਠੰਡੀ ਬਹੁਤ ਹੈ ਜੀ, ਠੰਡੀ, ਬਾਕੀ ਥਣ ਥੁਣ ਬਹੁਤ ਵਧੀਆ ਲੱਗਾ ਵੈੜ ਦਾ, ਕਰਮ ਵਾਲੀ ਦਾ।
ਆ ਲਓ,
ਹਾਂਜੀ, ਇਹ ਨਹੀਂ ਕੋਈ ਅੱਗੋਂ ਛੱਡ ਛੂੜ ਵਾਲਾ ਕੰਮ ਜੀ।
ਆ ਲੈ ਲੈ ਵੀ।
ਹਾਂਜੀ ਹਾਂਜੀ
ਹੈ ਤਸੱਲੀ ਵਾਲੀ ਹੈ ਕਰਮ ਵਾਲੀ, ਠੰਡੀ ਧੀਰੀ ਆ, ਸੀਲ ਸਲੱਗ ਤੇ ਥੋੜੇ ਬਹੁਤੇ ਖੁਰਾਕ, ਥੋੜੇ ਬਹੁਤੇ ਪੱਠੇ ਖਾ ਕੇ ਪਸ਼ੂ ਜਿਹੜੇ ਦੋਸਤੋ ਰੱਜਣ ਵਾਲੇ ਆ।
ਹਾਂਜੀ ਹਾਂਜੀ ਹਾਂਜੀ
ਛੋਟੀ ਬਰੀਡ ਆ ਤੇ ਨਾਲ ਦੀ ਨਾਲ ਪੱਠੇ ਖਾਣ ਪਾਣ ਦਾ ਵੀ ਜਿਹੜਾ ਬਿਲਕੁਲ ਥੋੜਾ ਪ੍ਰਬੰਧ ਆ, ਜਗ੍ਹਾ ਦਾ ਵੀ ਥੋੜਾ ਪ੍ਰਬੰਧ ਆ। ਤੇ ਬਾਕੀ ਦੁੱਧ ਕਰਮ ਵਾਲੀ ਨੇ ਜਿੰਨਾ ਕੁ ਦੋਸਤੋ, ਠੀਕ ਆ ਜੀ, ਬਿਲਕੁਲ ਇਹਦੀ ਹੈਗੀ ਕਾਰਗੁਜ਼ਾਰੀ, ਉਹਨਾਂ ਨੇ ਕੱਢੀ ਜਾਣਾ।
ਹਾਂਜੀ। ਬਾਕੀ ਤੁਸੀਂ ਸਾਨੂੰ ਹਜੇ ਬਦੇ ਢਿੱਲਾਂ ਢੁੱਲਾਂ ਬਹੁਤ ਹੈ ਜੀ।
ਆਹ ਬੈਕ ਸਾਈਡ ਤੋਂ ਵੇਖੋ,
ਹਾਂਜੀ
ਠੀਕ ਆ। ਬਾਕੀ ਸਫਾਈਆਂ ਪੂਰੀਆਂ, ਕੋਈ ਫੋਟ ਕੋਈ ਛਾਂ ਕੋਈ ਬੱਚਾ ਨਹੀਂ ਐਕਸਟਰਾ।
ਹਾਂਜੀ ਹਾਂਜੀ। ਨਾ ਜੀ ਨਾ, ਬਿਲਕੁਲ ਬਿਲਕੁਲ।
ਚਾਰ ਥਣ, ਚਾਰੇ ਥਣ ਬਿਲਕੁਲ ਇੱਕ ਸਾਰ ਇੱਕੋ ਜਿਹੇ ਹੱਥੀ ਚਵਾਈ ਵਾਲੇ।
ਹਾਂਜੀ, ਭਾਵੇਂ ਕੋਈ ਇੱਧਰੋਂ ਬਹਿ ਜੇ ਜੀ ਤਾਂ ਵੀ ਛਾੜ ਵਾਲੀ ਗੱਲ ਨਹੀਂ ਕੋਈ ਜੀ।
ਹਾਂ ਲੈ, ਹਾਂ ਨਹੀਂ ਗੱਲ ਹੀ ਕੋਈ ਨਹੀਂ।
ਆ ਵੇਖੋ। ਹਾਂਜੀ, ਛਾੜ ਵਾਲੀ ਨਹੀਂ ਗੱਲ ਹੈਗੀ।
ਲਓ ਜੀ। ਅੱਛਾ ਵੀਰ ਸ਼ਬਾਜ਼, ਇਹਦਾ ਫਿਰ ਕੀ ਲੈਣ ਦੇਣ ਰਹੂਗਾ ਵੀਰ, ਕੀ ਕਰਦੇ ਆ ਡਿਮਾਂਡ?
ਮੁੱਲ ਇਹਦਾ ਸੰਧੂ ਸਾਹਿਬ ਚਾਲੀ ਹਜ਼ਾਰ ਆ ਤੇ ਸੈਂਤੀ ਜੋ ਬਸ ਆਪਾਂ ਛੋਟ ਹੀ ਕਰਨੀ ਹੈ ਜੀ।
ਹਾਂ ਸੈਂਤੀ ਚੋਂ।
ਹਾਂਜੀ,
ਬਾਕੀ ਸਫ਼ਰ ਦਾ ਵੇਖ ਲਿਆ, ਜੇ ਕੋਈ ਦੂਰੋਂ ਨੇੜੇ ਆਉਂਦਾ ਤੇ ਕਰਦੇ ਆ ਜਮਾਨ ਤਾਂ।
ਕੋਈ ਗੱਲ ਨਹੀਂ, ਉਹ ਭੈਣ ਭਰਾ ਦਾ ਕੋਈ ਗੱਲ ਨਹੀਂ, ਉਹ ਮਾਨਤਾਨ ਜ਼ਰੂਰ ਕਰਾਂਗੇ। ਫੋਨ ਲਾਵੇ ਵੀਰ ਵੀਰ ਭਰਾ ਕੋਈ, ਫੋਨ ਕਰਾਂਗੇ ਜ਼ਰੂਰ, ਮਾਨਤਾਨ ਜ਼ਰੂਰ ਕਰਾਂਗੇ ਉਹਦਾ।
ਹਾਂ ਸੈਂਤੀ ਚੋਂ ਹੈ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਨਹੀਂ ਆਪਾਂ ਜਦੋਂ ਜਾਇਜ਼ ਹੈਗੀਆਂ ਕੋਈ ਜਾਇਜ਼ ਹੀ ਦੇਣੀਆਂ ਵਾ।
ਲਓ ਜੀ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਸੈਂਤੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਮਾਨਤਾਨ ਹੋ ਜਾਊਗਾ ਤੇ ਦੂਜਾ ਸੂਆ ਕਰਮਾਂ ਵਾਲੀ ਸੁੰਦੀ ਆ।
ਹਾਂਜੀ ਹਾਂਜੀ।
ਤੇ ਬਾਕੀ ਅੱਗੇ ਕੋਈ ਕਿਸੇ ਤਰ੍ਹਾਂ ਦੀ ਕੋਈ ਗਰਮੀ ਜਾਂ ਕੋਈ ਸਰਦੀ ਮਨਾਉਣ ਵਾਲੀ ਗੱਲਬਾਤ ਨਹੀਂ ਗੀ, ਜਿੱਥੇ ਮਰਜ਼ੀ ਧੁੱਪੇ ਛਾਵੇਂ ਪਸ਼ੂ ਬੰਦਾ ਕਰ।
ਬਾਕੀ ਠੰਡੀ ਸੀਲ ਬਹੁਤ ਜ਼ਿਆਦੀ ਜੀ। ਹਾਂ, ਬਾਕੀ ਕੋਈ ਛਾੜ ਵਾਲਾ ਨਹੀਂ, ਕੋਈ ਗੱਲ ਨਹੀਂ, ਭਾਵੇਂ ਨਿਆਣਾ ਸਿਆਣਾ ਜਿਤਨਾ ਮਰਜ਼ੀ ਥੱਲੇ ਪਵੇ, ਕੋਈ ਦਿੱਕਤ ਨਹੀਂ ਜੀ ਇਹਦੀ।
ਬਿਲਕੁਲ।
ਹਾਂਜੀ,
ਲੈ ਵੀ ਵੀਰ ਸ਼ਬਾਜ਼, ਅੱਗੇ ਤੀਸਰੇ ਨੰਬਰ ਤੇ ਜਿਹੜੀ ਆ ਬੱਚੀ ਆ।
ਇਹ ਇਹ ਪਹਿਲੇ ਸੂਏ ਅਜੇ ਵੈਰ ਜੀ, ਚਾਰ ਦੰਦ ਹੈ, ਜਿਹੜਾ ਵੀਰ ਭਰਾ ਸੌਦਾ ਕਰੇ ਉਹ ਆਣ ਕੇ ਦੰਦ ਚੈੱਕ ਕਰ ਸਕਦਾ ਜੀ ਇਹਦਾ।
ਅੱਛਾ, ਜਿਹੜੀ ਪਹਿਲਾਂ ਦਿਖਾਈ ਸੀ ਉਹ ਮੂੰਹ ਦੰਦੀ
ਉਹ ਉਹ ਨਾ ਦੇਖੋ ਜੀ, ਬਾਕੀ ਕੋਈ ਵੀਰ ਭਰਾ ਅਗਰ ਚੈੱਕ ਕਰ ਕਰਕੇ ਛਿੱਗੀ ਹੈ ਜੀ ਉਹ।
ਛੇ ਦੰਦ, ਕੰਨੀ ਵਾਲੇ ਪਏ ਜੇ ਦੰਦ।
ਹਾਂ, ਛੇ ਦੰਦ ਪਹਿਲੇ। ਹਾਂਜੀ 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 ਹਾਂਜੀ, ਇਹ ਚੌਗੀ ਹੈ ਜੀ, ਇਹ ਕੋਈ ਆਣ ਕੇ ਵੀਰ ਭਰਾ ਕੋਈ ਚੈੱਕ ਕਰ ਲੇ ਜਿਹਨੇ ਆਪਣਾ ਵੀਰ ਭਰਾ ਦੇ ਪਸੰਦ ਆਊਗੀ।
ਅੱਛਾ, ਆ ਜਿਹੜੀ ਇਹ ਚੌਗੀ ਆ। ਹੂੰ ਲੈ
ਹਾਂਜੀ, ਇਹ ਕੋਈ ਅਜੇ ਕੋਈ ਬਾਰਾਂ ਤੇਰਾਂ ਪੰਦਰਾਂ ਦਿਨ ਵੀ ਖੜ ਸਕਦੀ ਹੈ ਜੀ।
ਲਓ ਜੀ, ਖੁੱਲੇ ਡੁੱਲੇ ਦਿਨ ਪਏ ਆ।
ਹਾਂਜੀ, ਉਤਰਨੀ ਸ਼ੁਰੂ ਹੋ ਗਈ ਆ। ਹਾਂਜੀ, ਬਾਕੀ ਥਣ ਥੁਣ ਬਹੁਤ ਲੱਗਾ ਜੀ ਸੰਧੂ ਸਾਹਿਬ ਇਹਨੂੰ।
ਲਓ ਜੀ, ਸੋ ਚੌਗੀ ਦੋਸਤੋ ਚਾਰ ਦੰਦ ਬੱਚੀ।
ਆ ਵੇਖੋ ਥਣ ਇਹਦੇ। ਹਾਂਜੀ, ਆ ਵੇਖੋ ਥਣ, ਆ ਥਣ ਵੇਖੋ ਇਹਦਾ।
ਬਾਕੀ ਆ ਤੁਸੀਂ ਵੇਖੋ, ਠੀਕ ਆ ਜੀ। ਸੋ ਥਣ ਦੀ ਕੁਆਲਿਟੀ ਵੇਖੋ, ਠੰਡੀ ਧੀਰੀ, ਠੰਡਾ ਧੀਰਾਪਣ ਤੁਸੀਂ ਵੇਖੋ ਬੈਠ ਦਾ।
ਹਾਂਜੀ ਹਾਂਜੀ ਹਾਂਜੀ
ਅਜੇ ਘੱਟੋ ਘੱਟ ਵੀ ਦਸ ਬਾਰਾਂ ਬਾਰਾਂ ਪੰਦਰਾਂ ਦਿਨ ਦਾ ਸਮਾਂ ਕੋਈ ਵੀਰ ਅਕਾਊਂਟ ਕਰ ਲਿਓ ਵੀ ਦਸ ਤੋਂ ਪੰਦਰਾਂ ਦਿਨਾਂ ਦਾ ਆਈਡੀਆ ਮੰਨ ਕੇ ਵੀਰ ਕੋਈ ਸੌਦਾ ਕਰੇ।
ਹਾਂਜੀ, ਕੋਈ ਮੰਨ ਕੇ। ਹਾਂਜੀ ਹਾਂਜੀ, ਬਹੁਤ ਹਾਂਜੀ ਹਾਂਜੀ, ਬਸ ਹਜੇ ਤੇ ਬਸ ਨਾ ਜਿੱਦਾਂ ਵਿਖਾਲੀ ਜੀ ਦਿੱਤੀ ਹੈ ਜੇ।
ਉਤਰੂਗੀ ਅਜੇ, ਲੇਵਾ ਲੂਆ ਬਣਾ ਰਹੀ ਹੈ ਕਰਮਾ, ਥੋੜਾ ਅੱਧਾ ਕਿਲੋ ਕਿਲੋ ਕੋ ਲਾਏ ਪਈ ਆ। ਹਾਂ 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 ਲਓ ਜੀ, ਠੀਕ ਆ ਜੀ।
ਹਾਂਜੀ
ਬਾਕੀ ਲੜਾ ਲੁੜਾ ਕਾਫੀ ਆ, ਢਿੱਲ ਢੁੱਲ ਕਾਫੀ ਜ਼ਿਆਦੀ। ਸੋ ਪੰਦਰਾਂ ਕੁ ਦਿਨਾਂ, ਦਸਾਂ ਪੰਦਰਾਂ ਦਿਨਾਂ ਦੇ ਵਿੱਚ ਪੂਰੀ ਤਿਆਰ ਹੋ ਜੂ ਕਰਮਾਂ ਵਾਲੀ, ਠੀਕ ਆ ਜੀ।
ਹਾਂਜੀ ਹਾਂਜੀ। ਬਾਕੀ ਆ ਵੇਖੋ ਢਿੱਲਾਂ ਢੁੱਲਾਂ ਬਹੁਤ ਹੈ ਜੀ, ਇਹ ਵੱਛੀ ਬੰਨੀ ਬਹੁਤ ਹੈ ਜੀ।
ਹਾਂ ਜ਼ਿਆਦਾ
ਬਾਕੀ ਕੋਈ ਛਾੜ ਛੂੜ ਵਾਲਾ ਨਹੀਂ ਕੰਮ ਹੈਗਾ, ਜਿੱਧਰ ਵੇਖੋ ਜਿਤਨਾ ਮਰਜ਼ੀ ਕਰਮਾਈ ਥੱਲੇ ਬਹਿ ਜਾਓ ਇਹਨੂੰ ਭਾਵੇਂ।
ਜਿਹੜੇ ਪਾਸੇ ਮਰਜ਼ੀ ਬਹਿ ਕੇ ਤਸੱਲੀ ਕਰੋ ਹੈ।
ਹਾਂਜੀ, ਕੋਈ ਛਾੜ ਵਾਲਾ ਨਹੀਂ ਗੱਲ ਹੈਗੀ ਜੀ। ਹਾਂਜੀ, ਠੰਡੀ ਸੀਲ ਹੈ ਜੀ।
ਲਓ ਜੀ, ਸੋ ਲੇਪਟੀ ਲੂਟੀ ਕਾਫੀ ਸੋਹਣੀ ਤਿਆਰ ਕਰ ਰਹੀ ਆ।
ਬਾਕੀ ਹਾਂਜੀ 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 ਹਾਂਜੀ
ਬਾਕੀ ਹੱਥੀ ਚਵਾਈ ਵਾਲਾ ਥਣ ਆਹ ਫੇਸ ਕੁਆਲਿਟੀ ਤੋਂ, ਠੀਕ ਆ ਜੀ। ਜ਼ਿਆਦਾਤਰ ਪੱਖ ਜਿਹੜਾ ਇਹਦੇ ਵਿੱਚ ਜਰਸੀ ਦਾ ਦੋਸਤੋ, ਥੋੜਾ ਜਿਹਾ ਕਿਤੇ ਨਾ ਕਿਤੇ ਕੋਈ ਦਸ ਵੀਹ ਪਰਸੈਂਟ ਕੋਈ ਸਾਹੀਵਾਲ ਦਾ ਪੱਖ ਆ, ਬਾਕੀ ਜ਼ਿਆਦਾ ਪੱਖ ਜਿਹੜਾ ਉਹ ਜਰਸੀ ਆ।
ਹਾਂਜੀ ਹਾਂਜੀ। ਹਾਂ, ਵੀਹ ਪਰਸੈਂਟ ਹੈਗਾ ਸ਼ਾਹੀ ਸਾਹੀਵਾਲ ਦਾ ਹੈਗਾ, ਬਾਕੀ ਜਰਸੀ ਦਾ ਜੀ।
ਆ ਲਓ, ਬਾਕੀ ਵੱਛੀ ਜਿਹੜੀ ਦੋਸਤੋ ਠੰਡੀ ਧੀਰੀ ਆ, ਜਿੱਦਾਂ ਮਰਜ਼ੀ ਕਿਸੇ ਭੈਣ ਨੇ ਚਵਾਈ ਕਰਨੀ ਆ, ਲੇਡੀ ਨੇ ਕਰਨੀ ਚਵਾਈ, ਕਿਸੇ ਵੀਰ ਨੇ।
ਹਾਂਜੀ, ਠੰਡੀ ਧੀਰੀ ਬਹੁਤ ਜ਼ਿਆਦੀ ਸੰਧੂ ਸਾਹਿਬ। ਹਾਂਜੀ, ਜਿਸ ਤਰ੍ਹਾਂ ਮਰਜੀ ਜਿਸ ਤਰ੍ਹਾਂ ਮਰਜ਼ੀ ਕੋਈ। ਬਾਕੀ ਥਣ ਤੁਹਾਨੂੰ ਬਹੁਤ ਵਧੀਆ ਲੱਗਾ ਸੰਧੂ ਸਾਹਿਬ। ਆ ਵੇਖੋ, ਛੜ ਛੁੜ ਵਾਲੀ ਗੱਲ ਹੈਗੀ ਕੋਈ ਇਹਦੀ, ਜਿਸ ਤਰ੍ਹਾਂ ਮਰਜ਼ੀ।
ਹਾਂ ਹਾਂ, ਮੈਂ ਨਾ ਵੀ ਲੱਤ ਪੱਟਿਆਂ ਨਹੀਂ ਪਟੀਂਦੀ ਹੈ।
ਹਾਂਜੀ, ਨਾ ਜੀ ਨਾ, ਵੇਖ ਲਓ, ਤੁਹਾਨੂੰ ਦੱਸਿਆ ਕੋਈ ਗੱਲ ਹੀ ਨਹੀਂ ਤੇ ਛੜ ਵਾਲੀ ਗੱਲ ਨਹੀਂ ਹੈਗੀ।
ਲੈ ਹਾਂ, ਲਓ ਜੀ, ਠੀਕ ਆ।
ਹਾਂਜੀ
ਸੋ ਜਿੱਦਾਂ ਮਰਜ਼ੀ ਮੇਰਾ ਵੀਰ ਕੋਈ ਤਸੱਲੀ ਕਰ ਲੇ, ਇੱਥੇ ਆਣ ਕੇ ਆਪਣੀ ਟਿੱਪ ਕੇ ਤਸੱਲੀ ਕਰ ਸਕਦਾ ਦੋ ਵਹਿੜਾਂ ਦੀ।
ਹਾਂਜੀ।
ਚਾਰੇ ਪ੍ਰੋਪਰ ਜਿਹੜਾ ਦੋਸਤੋ ਇੱਕੋ ਜਿਹਾ ਨੀਰਾ, ਆਪਦੀ ਕੋਈ ਵੀਰ ਤਸੱਲੀ ਕਰਕੇ ਫੇਰ ਰਕਮ ਪੂਰੀ ਪੇਮੈਂਟ ਕਰਕੇ ਆਪਦਾ ਪਸ਼ੂ ਤੁਸੀਂ ਲੈ ਕੇ ਜਾ ਸਕਦੇ ਜੀ। ਇਹ ਤਿੰਨ ਵਹਿੜਾਂ ਨੇ ਅੱਜ ਵੀਰ ਸ਼ਬਾਜ ਦੇ ਕੋਲ। ਸ਼ਬਾਜ ਦਾ ਮੁੱਲ ਵੀਰ ਕੀ ਸੀ ਦੱਸ ਦਈਏ ਇੱਕ?
ਸੰਧੂ ਸਾਹਿਬ ਮੁੱਲ ਇਹਦਾ ਅਠੱਤੀ ਹਜ਼ਾਰ।
ਵਾਹ,
ਹਾਂਜੀ, ਛੱਤੀ ਹਜ਼ਾਰ ਚੋਂ ਮਾਨਤਾਨ ਕਰ ਦਿਆਂਗੇ।
ਛੱਤੀ ਚੋਂ।
ਹਾਂਜੀ, ਕੋਈ ਤੂੰ ਭੈਣ ਭਰਾ ਫੋਨ ਲਾਵੇ, ਕੋਈ ਗੱਲ ਨਹੀਂ, ਮਾਨਤਾਨ ਕਰਾਂਗੇ ਉਹਦਾ ਜਿਹਨੂੰ ਜਿੰਨਾ ਹੋਊਗਾ।
ਹੂੰ ਹੂੰ ਠੀਕ ਹੈ ਜੀ, ਛੱਤੀ ਚੋਂ ਹੈ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਦੋਸਤੋ, ਠੀਕ ਹੈ ਜੀ।
ਬਾਕੀ ਪਹਿਲਣ ਵੈੜ ਹੈ ਜੀ, ਕਿਉਂਕਿ ਇਹਨੇ ਵਧਣਾ ਘਟਣਾ ਤਾਂ ਹੈ ਹੀ ਨਹੀਂ ਜੀ। ਜਿੱਦਾਂ ਲਾ ਵੀ ਕੋਈ ਜਿੱਦਾਂ ਦੂਜੇ ਚੌਥੇ ਸੂਏ ਲਾ ਲਈਏ, ਉਹ ਤੁਹਾਨੂੰ ਪਤਾ ਗਾਂ ਅਗਲੇ ਇੱਕ ਦਿਨ ਵਾਧੀ ਘਟਦੀ ਆ, ਕਿਉਂਕਿ ਇਹਨੇ ਘਟਣਾ ਨਹੀਂ ਜੀ, ਕਿਉਂਕਿ ਹਾਂਜੀ ਪਹਿਲੇ ਵੈ ਬਾਕੀ ਤਿੰਨੇ ਵਹਿੜਾ ਤਿੰਨੇ ਵਹਿੜਾ ਜੀ।
ਹਾਂ ਹਾਂ, ਨਵੀਂ ਵੱਛੀ ਹੈ ਬਿਲਕੁਲ। ਕੋਈ ਵੀਰਾਂ ਦਾ ਦੋ ਚਾਰ ਸੂਏ ਰੀਝ ਨਾ ਪੀਵੇ ਕੇ।
ਹਾਂਜੀ ਹਾਂਜੀ, ਉਹ ਦੂਜੇ ਆ, ਬਾਕੀ ਉਹ ਵੀ ਪਹਿਲੇ ਤੇ ਵੀ ਪਹਿਲੇ ਆ ਜੀ।
ਪਹਿਲਣਾ ਦੋ ਪਹਿਲਣਾ, ਇੱਕ ਆ ਦੂਜੇ ਆ ਗਈ ਆ।
ਹਾਂਜੀ ਹਾਂਜੀ, ਦੋ ਪਹਿਲੇ ਜੀ, ਇੱਕ ਦੂਜੇ।
ਇਹ ਨਵੀਆਂ ਬੈੜਾਂ।
ਹਾਂਜੀ ਹਾਂਜੀ, ਇਹ ਵੀ ਭਾਵੇਂ ਮੇਰੀ ਗੱਲ ਸੁਣੋ, ਉਦਾਂ ਕਹਿਣ ਨੂੰ ਤਾਂ ਭਾਵੇਂ ਪਹਿਲੇ ਕਹਿ ਦਈਏ ਜੀ, ਬਾਕੀ ਜਿਹੜੀ ਦੂਜੇ ਆਪਾਂ ਦੂਜੇ ਕਹਿਣਾ ਜੀ।
ਹਾਂ ਆ ਚਲੋ, ਇੱਕ ਅੱਧੇ ਸੂਬੇ ਨਾਲ ਫਰਕ ਨਹੀਂ ਪੈਂਦਾ ਕੋਈ।
ਨਹੀਂ ਨਹੀਂ, ਆਪਾਂ ਜਿਹੜੀ ਗੱਲ ਜਿਹੜੀ ਹੈਗੀ ਉਹਨੂੰ ਸਹੀ ਕਹਿਣਾ ਚਾਹੀਦਾ ਜੀ, ਐਵੇਂ ਆਪਾਂ ਕਹਿ ਦਈਏ ਵੀ ਪਹਿਲੇ।
ਆ ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਬਿਲਕੁਲ ਪੜਤਾ ਵੀ ਤੁਹਾਨੂੰ ਸਮਝ ਵਿੱਚ ਆ ਗਿਆ, ਬਿਲਕੁਲ ਜਾਇਜ਼ ਤੇ ਜੈਨੂਅਨ ਪੜਤਾ। ਬਾਕੀ ਇੰਨੇ ਕੁ ਰੇਟ ਵਾਲੇ ਬਹੁਤੇ ਵੀਰ ਪਸ਼ੂ ਖਰੀਦਣ ਤੇ ਚਾਹਵਾਨ ਹੁੰਦੇ ਆ ਵੀ ਥੋੜੇ ਪੈਸੇ ਲਾ ਕੇ ਤੇ ਜਿਹੜਾ ਸਾਲ ਭਰ ਦੁੱਧ ਪੀ ਸਕੀਏ। ਛੋਟੀ ਬਰੀਡ ਆ, ਮੈਂ ਪਹਿਲਾਂ ਜ਼ਿਕਰ ਕਰ ਦਿੱਤਾ। ਬਾਕੀ ਹਾਈਟ ਕੱਦ ਵੀ ਤੁਹਾਨੂੰ ਮੈਂਸ਼ਨ ਕਰ ਦਿੱਤਾ। ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ, ਸਾਈ ਬਿਆਨਾ ਆਪਦਾ ਪਾ ਕੇ ਤੁਸੀਂ ਘਰ ਆਣ ਕੇ ਤਸੱਲੀ ਕਰ ਸਕਦੇ ਜੇ। ਤੇ ਸ਼ਬਾਜ਼ ਨੰਬਰ ਬੋਲ ਦਈਏ ਇੱਕ।
ਚੁਰਾਨਵੇਂ ਸੱਤ ਅਠਾਸੀ ਨੱਬੇ ਦੋ ਸੌ ਅਠੱਤੀ।
ਹਾਂਜੀ ਠੀਕ ਹੈ ਵੀਰ, ਇੱਕੋ ਨੰਬਰ ਚੱਲਦਾ ਨਾ ਆਪਣੇ ਕੋਲ?
ਹਾਂਜੀ, ਇੱਕ ਹੀ ਚੱਲਦਾ ਜੀ।
ਠੀਕ ਹੈ ਵੀਰ।
ਹਾਂਜੀ।
ਲਓ ਦੋਸਤੋ, ਵੀਰ ਸ਼ਬਾਜ਼ ਦੇ ਨੰਬਰ ਲੱਗ ਚੁੱਕੇ ਆ ਸਕਰੀਨ ਦੇ ਉੱਪਰ। ਪਿੰਡ ਸਾਂਗਰੇ ਤੁਸੀਂ ਵਿਜ਼ਿਟ ਕਰਨੀ ਹੈ, ਨੇੜੇ ਪਿੰਡ ਘੜਕਾ। ਜੇਕਰ ਆਪਾਂ ਮਾਝੇ ਏਰੀਆ ਦੀ ਗੱਲ ਕਰ ਲਈਏ ਤੇ ਘੜਕਾ ਪਿੰਡ ਲੱਗਦਾ, ਠੀਕ ਹੈ ਜੀ। ਤੇ ਦਰਿਆ ਪਾਰ ਕਰਦੇ ਆ ਸਾਰੇ ਜਿਹੜਾ ਦੋਸਤੋ ਅਗਲੇ ਬੰਨੇ ਪਿੰਡ ਸਾਂਗਰਾ ਆਉਂਦਾ, ਬਾਊਪੁਰ ਪਿੰਡ ਬਿਲਕੁਲ ਨਜ਼ਦੀਕ, ਤੇ ਚੜ੍ਹਦੇ ਪਾਸੇ ਵੱਲ ਸੁਲਤਾਨਪੁਰ ਲੋਧੀ ਆ, ਕੋਈ ਦਸ ਕਿਲੋਮੀਟਰ ਦੀ ਦੂਰੀ ਤੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।